ਜੀ ਦੋਸਤੋ, ਅੱਜ ਦੀ ਵੱਡੀ ਖਬਰ, ਸਿੱਖਿਆ ਮੰਤਰੀ ਵੱਲੋਂ ਅਚਨਚੇਤ ਚੈਕਿੰਗ, ਗੈਰ ਹਾਜ਼ਰ ਅਤੇ ਦੇਰ ਨਾਲ ਆਉਣ ਵਾਲੇ ਸਟਾਫ ਨੂੰ ਕਾਰਨ ਦੱਸੋ ਨੋਟਿਸ। ਸਿੱਖਿਆ ਮੰਤਰੀ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ। ਇਹ ਖਬਰ 11 ਜਨਵਰੀ 2023 ਦੀ ਹੈ। ਸਿੱਖਿਆ ਮੰਤਰੀ harjot singh bains ਵੱਲੋਂ ITI Ludhiana ਦਾ ਦੌਰਾ ਕੀਤਾ ਗਿਆ। ਇਸ ਦੀ ਜਾਣਕਾਰੀ ਸਿੱਖਿਆ ਮੰਤਰੀ harjot singh bains ਨੇ ਦਿੱਤੀ। ਉਹਨਾਂ ਨੇ ਕਿਹਾ ਕਿ ਅੱਜ ਅਚਨਚੇਤਕ ITI ਲੁਧਿਆਣੇ ਦਾ ਦੌਰਾ ਕੀਤਾ ਗਿਆ ਅਤੇ ਲਗਭਗ 3 ਘੰਟੇ ਬੱਚੇ ਅਤੇ ਸਟਾਫ ਮੈਂਬਰਾਂ ਨਾਲ ਗੱਲਬਾਤ ਕੀਤੀ। ਪੁਰਾਣੀਆਂ ਸਰਕਾਰਾਂ ਵੱਲੋਂ ਧਿਆਨ ਨਾ ਦੇਣ ਕਾਰਨ ਅੱਜ 19 ਏਕੜ ਵਿੱਚ ਫੈਲੀ ਇਸ ITI ਹਾਲਤ ਤਰਸਯੋਗ ਹੈ। ਇਸ ਦੇ ਨਾਲ ਉਹਨਾਂ ਨੇ ਦੱਸਿਆ ਗਾ ਕਿ ਜੋ ITI ਵਿੱਚ ਸਟਾਫ ਲੇਟ ਆ ਰਿਹਾ, ਉਹਨਾਂ ਦੇ ਲਈ ਕਾਰਵਾਈ ਕੀਤੀ ਗਈ। ਗੈਰ ਹਾਜ਼ਰ ਇੰਸਟ੍ਰਕਟਰ ਅਤੇ ਸਮੇਂ ਸਿਰ ਨਾ ਪਹੁੰਚਣ ਵਾਲੇ ਸਟਾਫ ਮੈਂਬਰਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਗਿਆ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਅਤੇ ਸਾਡੇ ਪੰਜਾਬ ਦੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਜੀ ਦੀ ਮਦਦ ਸਦਕਾ ਅਸੀਂ ਇਸ ITI ਨੂੰ ਸੂਬੇ ਦੀ ਸ਼ਾਨਦਾਰ ITI ਵਜੋਂ ਵਿਕਸਿਤ ਕਰਾਂਗੇ। ਔਰ ਇਹ ਵੱਡੀ ਖਬਰ ਲੁਧਿਆਣਾ ਦੇ ਸਟੂਡੈਂਟਸ ਦੇ ਲਈ ਹੈ, ਕਿਉਂਕਿ ਉਹਨਾਂ ਨੂੰ ਇੱਕ ਮਾਡਰਨ, ਇੱਕ ਵਧੀਆ, ਇੱਕ ਸਾਰੇ ਇੰਸਟਰੂਮੈਂਟ ਅਤੇ ਸਾਰੇ ਹੀ ਜੋ ਅਲੱਗ-ਅਲੱਗ ਕੋਰਸਾਂ ਦੇ ਨਾਲ ਇਹ ITI ਵਿੱਚ ਜੋ ਵਾਧਾ ਹੋਣ ਵਾਲਾ ਗਾ, ਜਿਸ ਦੇ ਨਾਲ ਪੂਰੇ ਲੁਧਿਆਣਾ ਜ਼ਿਲ੍ਹੇ ਅਤੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਜੋ ਸਟੂਡੈਂਟਸ ਇੱਥੇ ਪੜ੍ਹਨ ਦੇ ਲਈ ਆਉਂਦੇ ਆ, ਉਹਨਾਂ ਦੇ ਲਈ ਇੱਕ ਬਹੁਤ ਵਧੀਆ ਸੁਗਾਤ ਹੋਣ ਵਾਲੀ ਹੈ। ਔਰ ਇਸ ਦੇ ਵਿੱਚ ਕੀ ਕੀ ਅਪਡੇਟ ਹੋਵੇਗਾ, ਉਸ ਦੇ ਬਾਰੇ ਆਪਾਂ ਜਾਣਾਂਗੇ ਨੈਕਸਟ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।